ਵਾਹਿਗੁਰੂ ਸਾਹਿਬ ਜੀ। ਗਉੜੀ ਮਹਿਲਾ ਪੰਜਵਾਂ। ਥਿਰ ਘਰਿ ਬੈਸਹੁ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰਿ ਬੈਸਹੁ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਜੋ ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਅੱਜ ਦਾ ਸ਼ਬਦ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨ੍ਹਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗਉੜੀ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ 201 ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਥਿਰ ਘਰਿ ਬੈਸਹੁ ਹਰਿ ਜਨ ਪਿਆਰੇ। ਕਹਿਣ ਲੱਗੇ, ਹੇ ਪ੍ਰਮਾਤਮਾ ਦੇ ਪਿਆਰੇ ਭਗਤ ਜਨੋ, ਹੇ ਪ੍ਰਮਾਤਮਾ ਦੀ ਬੰਦਗੀ ਕਰਨ ਵਾਲੇ ਗੁਰਮੁਖ ਪਿਆਰਿਓ, ਹੇ ਗੁਰਸਿੱਖੋ, ਥਿਰ ਘਰਿ ਬੈਸੋ, ਆਪਣੇ ਹਿਰਦੇ ਵਿੱਚ ਪੂਰਨ ਟਿਕਾਅ ਪੈਦਾ ਕਰੋ।
ਥਿਰ ਦਾ ਭਾਵ ਹੈ ਅਡੋਲ, ਜਿਹੜਾ ਡੋਲਦਾ ਨਹੀਂ ਹੈ। ਅਡੋਲ ਚਿੱਤ ਹੋ ਕੇ, ਭਾਵ ਸ਼ਰਧਾ ਧਾਰ ਕੇ ਆਪਣੇ ਹਿਰਦੇ ਦੇ ਵਿੱਚ ਇਹ ਪੂਰਨ ਸ਼ਰਧਾ ਪੈਦਾ ਕਰੋ ਉਸ ਪਰਮਾਤਮਾ ਲਈ ਕਿ ਸਤਿਗੁਰ ਤੁਮਰੇ ਕਾਜ ਸਵਾਰੇ, ਕਿ ਸਤਿਗੁਰ ਨੇ ਸਾਡੇ ਸਾਰੇ ਹੀ ਕਾਰਜ ਸਵਾਰ ਦਿੱਤੇ। ਜਿਹੜੇ ਉਸ ਪਰਮਾਤਮਾ ਤੇ ਭਰੋਸਾ ਰੱਖਦੇ ਨੇ ਨਾ, ਉਹ ਕਦੇ ਵੀ ਉਸ ਰੱਬ ਨਾਲ ਗਿਲੇ ਸ਼ਿਕਵੇ ਨਹੀਂ ਕਰਦੇ ਕਿ ਰੱਬਾ, ਤੂੰ ਮੇਰਾ ਆਹ ਕੰਮ ਨਹੀਂ ਕੀਤਾ, ਮੇਰਾ ਆਹ ਕੰਮ ਰਹਿ ਗਿਆ। ਉਹ ਕਹਿੰਦੇ ਵਾਹਿਗੁਰੂ ਨੇ ਬੜੀ ਰਹਿਮਤ ਕੀਤੀ ਹੈ। ਦੋ ਤਰ੍ਹਾਂ ਦੇ ਇਨਸਾਨ ਨੇ, ਇੱਕ ਉਹ ਨੇ ਜਿਹੜੇ ਸਾਰੀ ਜ਼ਿੰਦਗੀ ਜਦੋਂ ਵੀ ਗੁਰੂ ਕੋਲ ਆਉਣਗੇ, ਸ਼ਿਕਵੇ ਹੀ ਲੈ ਕੇ ਆਉਣਗੇ, ਗੁਰੂ ਦਿੱਤਾ ਹੀ ਕੁਝ ਨਹੀਂ ਹੈ ਮੈਨੂੰ, ਗੁਰੂ ਨੇ ਮੇਰਾ ਸਵਾਰਿਆ ਕੀ ਅੱਜ ਤੱਕ, ਚਾਹੁੰਦਾ ਮੈਂ ਕੁਝ ਹੋਰ ਸੀ, ਉਹ ਚੀਜ਼ ਮਿਲੀ ਨਹੀਂ ਮੈਨੂੰ। ਪਰ ਇੱਕ ਉਹ ਹੁੰਦੇ ਨੇ ਜਿਹੜੇ ਉਸ ਰੱਬ ਤੇ ਭਰੋਸਾ ਰੱਖਣ ਵਾਲੇ, ਕਹਿਣ ਲੱਗੇ ਰੱਬ ਨੇ ਔਕਾਤ ਤੋਂ ਬਹੁਤ ਵੱਧ ਦਿੱਤਾ ਹੋਇਆ ਮੈਨੂੰ, ਇੰਨੀ ਔਕਾਤ ਨਹੀਂ ਸੀ ਮੇਰੀ, ਮੇਰੀ ਝੋਲੀ ਬੜੀ ਛੋਟੀ ਸੀ, ਪਰ ਰੱਬ ਨੇ ਬਹੁਤ ਦਿੱਤਾ ਹੋਇਆ। ਤੇ ਇੱਕ ਉਹ ਹਨ ਜਿਨ੍ਹਾਂ ਬਾਰੇ ਸਾਹਿਬ ਕਹਿਣ ਲੱਗੇ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ, 10 ਭੀ ਹਿਰ ਲਏ ਤੋ ਮੂੜਾ ਕਹੋ ਕਹਾ ਕਰੇ। ਵੀ ਜੋ ਮਿਲ ਗਿਆ ਕਦੇ ਉਹਦਾ ਸ਼ੁਕਰ ਨਹੀਂ ਕੀਤਾ, ਪਰ ਜੋ ਨਹੀਂ ਮਿਲਿਆ ਉਸ ਲਈ ਹਮੇਸ਼ਾ ਗਿਲੇ ਸ਼ਿਕਵੇ ਕਰਦੇ ਰਹਿੰਦੇ, ਮੇਰੇ ਕੋਲ ਆਹ ਵੀ ਨਹੀਂ ਹੈ, ਮੇਰੇ ਕੋਲ ਆਹ ਵੀ ਨਹੀਂ ਹੈ। ਹਮੇਸ਼ਾ ਸ਼ਿਕਵੇ ਲੈ ਕੇ ਹਮੇਸ਼ਾ ਰੋਂਦੇ ਰਹਿਣਗੇ, ਮੇਰੇ ਮਿਲਿਆ ਹੀ ਕੁਛ ਨਹੀਂ, ਰੱਬ ਨੇ ਦਿੱਤਾ ਹੀ ਕੁਝ ਨਹੀਂ। ਪਰ ਇੱਕ ਉਹ ਜਿਹੜੇ ਕਹਿੰਦੇ ਕਿ ਰੱਬ ਨੇ ਬਹੁਤ ਦਿੱਤਾ ਹੋਇਆ। ਸਾਹਿਬ ਕਹਿੰਦੇ ਕਿ ਆਪਣੇ ਅੰਦਰ ਇੱਕ ਸ਼ਰਧਾ ਧਾਰ, ਇਹ ਅਡੋਲ ਚਿੱਤ ਰੱਖ ਮਨ ਨੂੰ ਕਿ ਗੁਰੂ ਤੇਰੇ ਸਾਰੇ ਕਾਰਜ ਸਵਾਰ ਦਿੰਦਾ। ਕੋਈ ਵੀ ਐਸਾ ਕਾਰਜ ਨਹੀਂ ਜਿਹੜਾ ਕਾਰਜ ਸਿਰੇ ਨਾ ਚੜ੍ਹੇ। ਉਹ ਪਰਮਾਤਮਾ ਸਾਡੇ ਸਾਰੇ ਕਾਰਜ ਸਿਰੇ ਚੜ੍ਹਦਾ ਹੈ। ਬਸ ਅੰਦਰ ਭਰੋਸਾ ਹੋਣਾ ਚਾਹੀਦਾ। ਵੈਸੇ ਅਸੀਂ ਰੋਜ਼ ਮੰਗਦੇ ਵੀ ਹਾਂ ਸਿੱਖਾਂ ਨੂੰ ਵਿਸਾਹ ਦਾਨ, ਭਰੋਸਾ ਦਾਨ, ਪਰ ਭਰੋਸਾ ਹੁੰਦਾ ਨਹੀਂ ਸਾਨੂੰ। ਇਹ ਭਰੋਸਾ ਨਾ ਹੋਣ ਕਰਕੇ ਅਸੀਂ ਇਹ ਥਾਂ ਥਾਂ ਭਟਕਦੇ ਹਾਂ। ਕਦੇ ਕਿਸੇ ਦਰ ਤੇ, ਕਦੇ ਵੀਰਵਾਰ ਨੂੰ ਕਿਤੇ ਤੁਰਿਆ ਜਾ ਰਿਹਾ ਬੰਦਾ, ਐਤਵਾਰ ਨੂੰ ਕਿਤੇ ਹੋਰ ਕਿਸੇ ਬਾਬੇ ਕੋਲ ਤੁਰਿਆ ਜਾ ਰਿਹਾ, ਕਿਤੇ ਪੀਰਖਾਨੇ ਜਾ ਰਿਹਾ, ਕਿਉਂਕਿ ਆਪਣੇ ਗੁਰੂ ਤੇ ਭਰੋਸਾ ਨਹੀਂ ਹੈ। ਤੇ ਸਾਹਿਬ ਵੀ ਕਹਿੰਦੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਆਪਣੇ ਅੰਦਰ ਸ਼ਰਧਾ ਧਾਰ ਲੈ ਤੇ ਗੁਰੂ ਸਾਡੇ ਸਾਰੇ ਕਾਰਜ ਸਵਾਰਦਾ ਹੈ। ਜਿਹੜਾ ਗੁਰੂ ਦੀ ਸ਼ਰਨ 'ਚ ਆ ਜਾਏ, ਮਨ ਚਿੱਤ ਕਰਕੇ ਆਪਣਾ ਪੂਰਨ ਸਮਰਪਣ, ਜਿਹਨੂੰ ਸਾਹਿਬ ਨੇ ਕਿਹਾ, ਤਨ ਮਨ ਧਨ ਸਭ ਸੌਂਪ ਗੁਰੂ ਕੈ। ਆਪਣਾ ਤਨ ਵੀ ਗੁਰੂ ਅੱਗੇ ਅਰਪਣ ਕੀਤਾ, ਮਨ ਵੀ ਅਰਪਣ ਕਰ ਲਿਆ, ਤੇ ਕਹਿਣਗੇ ਗੁਰੂ ਫਿਰ ਉਹਦੇ ਸਾਰੇ ਕਾਰਜ ਸਵਾਰਦਾ ਹੈ। ਉਹਨੂੰ ਫਿਰ ਗਿਲੇ ਸ਼ਿਕਵੇ ਨਹੀਂ ਕਰਦੇ। ਉਹ ਕਦੇ ਵੀ ਇਹ ਨਹੀਂ ਕਹਿੰਦਾ ਰੱਬ ਨੇ ਦਿੱਤਾ ਹੀ ਕੁਝ ਨਹੀਂ ਮੈਨੂੰ। ਉਹ ਹਮੇਸ਼ਾ ਕਹਿੰਦਾ ਰੱਬ ਨੇ ਬਹੁਤ ਦਿੱਤਾ ਹੋਇਆ, ਬੇਅੰਤ ਚੜ੍ਹਦੀ ਕਲਾ ਹੈ। ਕਹਿਣਗੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ।
ਉਹਨਾਂ ਨੂੰ ਭਰੋਸਾ ਹੁੰਦਾ ਹੈ ਕਿ ਜਿਹੜਾ ਉਸ ਪਰਮਾਤਮਾ ਦੀ ਬੰਦਗੀ ਕਰਦਾ ਹੈ, ਜਿਹੜੇ ਪਰਮਾਤਮਾ ਨੇ ਉਹਨਾਂ ਦੇ ਸਾਰੇ ਦੁੱਖ ਹੀ ਮੁਕਾ ਦਿੱਤੇ ਨੇ। ਇੱਕ ਦੁੱਖ ਹੀ ਸਾਡੇ ਬਾਹਰ ਦੇ ਨੇ, ਇੱਕ ਅੰਦਰ ਦੇ ਨੇ। ਅੰਦਰ ਦੁੱਖ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਹੰਕਾਰ, ਜੋ ਸਭ ਤੋਂ ਵੱਡੇ ਦੁਸ਼ਮਣ ਨੇ ਸਾਡੇ। ਪਰ ਜੇ ਅਸੀਂ ਸਮਝ ਲਈਏ ਨਾ, ਜੇ ਗੁਰੂ ਦੀ ਮੱਤ ਅਨੁਸਾਰ ਤੁਰਨਾ ਸ਼ੁਰੂ ਕਰ ਦਈਏ, ਇਹ ਸਾਡੇ ਵੈਰੀ ਮਿੱਤਰ ਬਣ ਜਾਂਦੇ ਨੇ। ਫਿਰ ਸਾਡਾ ਵਿਗਾੜਨਗੇ ਕੁਝ ਨਹੀਂ, ਸਵਾਰਨਗੇ। ਇੱਕ ਉਹ ਨੇ ਸੰਸਾਰ ਵਿੱਚ ਵਾਲੇ। ਵੈਸੇ ਗੁਰੂ ਨੇ ਇਹ ਗੱਲ ਲਿਖੀ ਬਾਣੀ ਵਿੱਚ, ਮੇਰਾ ਕੋਈ ਵੈਰੀ ਤਾਂ ਹੈ ਹੀ ਨਹੀਂ। ਅਕਸਰ ਅਸੀਂ ਗੱਲ ਕਹਿੰਦੇ ਹਾਂ ਨਾ ਕਿ ਮੇਰਾ ਦੁਸ਼ਮਣ ਆ ਫਲਾਣਾ, ਮੈਂ ਉਹਦੇ ਨਾਲ ਬੋਲਦਾ ਨਹੀਂ ਹਾਂ, ਭਾਵੇਂ ਗੁਆਂਢੀ ਹੋਵੇ। ਅੱਜ ਹਾਲਾਤ ਇਹ ਬਣ ਗਏ, ਬੰਦਾ ਭਰਾ ਭਰਾ ਨੂੰ ਦੁਸ਼ਮਣ ਸਮਝਦਾ ਹੈ। ਕਈ ਐਸੇ ਨੇ, ਉਹ ਆਪਣੇ ਪਿਓ ਨੂੰ ਦੁਸ਼ਮਣ ਸਮਝਦੇ ਨੇ। ਕੋਈ ਕਹਿੰਦਾ ਚਾਚਾ ਦੁਸ਼ਮਣ ਆ ਸਾਡਾ, ਕੋਈ ਕਹਿੰਦਾ ਤਾਇਆ ਦੁਸ਼ਮਣ ਆ ਸਾਡਾ। ਪਰ ਗੁਰੂ ਸਾਹਿਬ ਨੇ, "ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ।" ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ। ਨਾ ਕੋਈ ਮੇਰਾ ਦੁਸ਼ਮਣ ਹੈ ਤੇ ਨਾ ਕੋਈ ਵੈਰੀ। ਸਾਹਿਬ ਜੀ ਕਹਿੰਦੇ, ਜਿਹੜਾ ਕੋਈ ਦੁਸ਼ਮਣੀ ਰੱਖਦਾ ਵੀ ਹੈ ਨਾ, ਤੇ ਪ੍ਰਮਾਤਮਾ ਆਪ ਵਿਚੋਲਾ ਬਣ ਜਾਂਦਾ, ਫਿਰ ਗੁਰੂ ਆਪ ਸਹਾਈ ਹੁੰਦਾ ਹੈ। ਹੁਣ ਵੇਖੋ, ਹਰਨਾਕਸ਼ ਵਰਗੇ ਆਏ ਸੰਸਾਰ ਵਿੱਚ, ਬੜੀ ਬੰਦਗੀ ਕੀਤੀ ਉਹਨਾਂ ਨੇ, ਰੱਬ ਦੀ ਇਬਾਦਤ ਕਰਨ ਤੋਂ ਬਾਅਦ ਹੰਕਾਰ ਹੋ ਗਿਆ ਕਿ ਸਾਡੇ ਵਰਗਾ ਕੋਈ ਹੈ ਹੀ ਨਹੀਂ। ਪੁਰਾਤਨ ਕਹਾਣੀਕਾਰ ਲਿਖਦੇ ਨੇ ਕਿ ਹਰਨਾਕਸ਼ ਰਾਜਾ ਸੀ ਇੱਕ, ਬੜੀ ਬੰਦਗੀ ਕੀਤੀ, ਬੜਾ ਤਪ ਕੀਤਾ ਉਸਨੇ। ਇੱਕ ਦਿਨ ਰੱਬ ਆ ਕੇ ਪੁੱਛਦਾ ਉਹਨੂੰ ਵੀ ਦੱਸ ਕੀ ਚਾਹੀਦਾ ਤੈਨੂੰ? ਉਹਨੇ ਕਿਹਾ, ਨਾ ਮੈਂ ਦਿਨੇ ਮਰਾਂ ਤੇ ਨਾ ਰਾਤ ਨੂੰ ਮਰਾਂ, ਨਾ ਮੈਨੂੰ ਕੋਈ ਦੁਸ਼ਮਣ ਵੈਰੀ ਮਾਰੇ, ਨਾ ਇਨਸਾਨ ਮਾਰ ਸਕੇ, ਨਾ ਜਾਨਵਰ ਮਾਰ ਸਕੇ ਮੈਨੂੰ, ਨਾ ਕੋਈ ਅਸਤਰ ਮਾਰੇ, ਨਾ ਕੋਈ ਸ਼ਸਤਰ ਮਾਰੇ, ਨਾ ਜ਼ਮੀਨ ਤੇ ਮਰਾਂ, ਨਾ ਅਸਮਾਨ ਤੇ ਮਰਾਂ ਮੈਂ। ਉਹਨੇ ਕਿਹਾ, ਠੀਕ ਹੈ। ਉਹਦੀ ਜਦੋਂ ਸਾਰੀਆਂ ਬਖਸ਼ਿਸ਼ਾਂ ਲੈ ਲਈਆਂ ਨਾ ਰੱਬ ਤੋਂ, ਫਿਰ ਹੰਕਾਰ ਆ ਗਿਆ ਮਨ ਵਿੱਚ। ਕਹਿੰਦਾ, ਜੇ ਮੈਨੂੰ ਕੋਈ ਮਾਰ ਹੀ ਨਹੀਂ ਸਕਦਾ, ਫਿਰ ਮੈਂ ਰੱਬ ਹਾਂ, ਮੈਨੂੰ ਮਾਰ ਹੀ ਨਹੀਂ ਸਕਿਆ ਕੋਈ। ਉਸਨੇ ਧੱਕੇ ਦੇ ਨਾਲ ਲੋਕਾਂ ਨੂੰ ਕਿਹਾ ਵੀ ਮੈਨੂੰ ਰੱਬ ਮੰਨੋ, ਆਪਣੇ ਘਰਾਂ ਵਿੱਚ ਮੇਰੀ ਪੂਜਾ ਕਰੋ, ਜਿਹੜਾ ਨਹੀਂ ਕਰੇਗਾ ਉਹਨੂੰ ਮੌਤ ਦੇ ਘਾਟ ਉਤਾਰਿਆ ਜਾਏਗਾ। ਡਰ ਅਧੀਨ ਲੋਕਾਂ ਨੇ ਉਹਦੀ ਪੂਜਾ ਸ਼ੁਰੂ ਕਰ ਦਿੱਤੀ। ਪਰ ਆਪਣੇ ਘਰ ਵਿੱਚ ਦਾ ਬੱਚਾ ਜਿਹੜਾ ਹੈ ਨਾ, ਪ੍ਰਹਿਲਾਦ, ਉਹ ਕਹਿੰਦਾ, ਤੂੰ ਰੱਬ ਨਹੀਂ ਹੈ। ਰੱਬ ਜਿਹੜਾ ਪੂਰੀ ਕਾਇਨਾਤ ਦਾ ਮਾਲਕ ਹੈ, ਉਹ ਜ਼ਰਰੇ ਜ਼ਰਰੇ ਦੇ ਵਿੱਚ ਹੈ। ਕਹਿੰਦਾ, ਨਹੀਂ, ਰੱਬ ਮੈਂ ਹੀ ਹਾਂ। ਬੜਾ ਕ੍ਰੋਧੀ ਹੋ ਗਿਆ ਵੀ ਵੇਖੋ, ਬਾਹਰ ਵਿਰੋਧਤਾ ਕੀ ਹੋਣੀ ਹੈ, ਘਰ ਵਿੱਚੋਂ ਵਿਰੋਧਤਾ ਸ਼ੁਰੂ ਹੋ ਗਈ ਹੈ। ਇਹ ਵਿਦਰੋਹ ਘਰੋਂ ਸ਼ੁਰੂ ਹੋ ਗਈ ਹੈ, ਵਿਰੋਧਤਾ ਮੇਰੇ ਘਰੋਂ ਹੋ ਰਹੀ ਹੈ।
ਮਾਂ ਨੇ ਵੀ ਕਿਹਾ, ਪੁੱਤਰ ਕਹਿ ਦੇ ਰੱਬ ਹੈ। ਪਿਤਾ ਤੇਰਾ ਗੁੱਸਾ ਬੜਾ, ਕਹਿੰਦਾ ਨਹੀਂ, ਐਸਾ ਹੋ ਹੀ ਨਹੀਂ ਸਕਦਾ। ਤੇ ਫਿਰ ਕੀਤਾ ਕੀ, ਪ੍ਰਹਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ। ਹਨੇਰੀ ਕੋਠੀ ਬੰਦ ਕੀਤਾ ਪ੍ਰਹਲਾਦ, ਛੋਟੀ ਉਮਰ, ਬੱਚੇ ਦੀ ਉਮਰ ਹੈ, ਤੇ ਬਾਹਰ ਤਾਲਾ ਮਾਰ ਕੇ ਵੀ ਵੇਖਦਾ ਤੈਨੂੰ ਰੱਬ ਕਿਵੇਂ ਬਚਾਉਂਦਾ। ਡਰਦਾ ਨਹੀਂ ਉਹ। ਪ੍ਰਹਲਾਦ ਡਰਿਆ ਨਹੀਂ ਅੰਦਰ। ਕਹਿਣ ਲੱਗੇ, ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਬੱਚਾ ਕਹਿੰਦਾ, ਪ੍ਰਹਲਾਦ ਕਹਿੰਦਾ, ਰੱਬ ਮੇਰੇ ਅੰਦਰ ਵਸਦਾ ਹੈ, ਉਹ ਮੇਰੇ ਨਾਲ ਹੈ। ਨਿਰਭਉ ਸੰਗ ਤੁਮਾਰੇ ਬਸਤੈ, ਡਰਨ ਕਹਾਂ ਤੇ ਆਇਆ। ਉਹ ਨਿਰਭਉ ਰੱਬ ਸਾਡੇ ਨਾਲ, ਪੜ੍ਹਦੇ ਨਾ ਰੋਜ਼, ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਹੜੇ ਉਸ ਨਿਰਭਉ ਨੂੰ ਧਿਆਉਂਦੇ ਹਨ, ਉਹਨਾਂ ਦੇ ਅੰਦਰ ਦਾ ਸਾਰਾ ਡਰ ਖਤਮ ਹੋ ਜਾਂਦਾ ਹੈ। ਅਸੀਂ ਧਿਆ ਉਹਨਾਂ ਨੂੰ ਰਹੇ ਹਾਂ ਜਿਹੜੇ ਆਪ ਡਰੇ ਹੋਏ ਨੇ। ਜਿਹੜਾ ਰੱਬ ਨੂੰ ਧਿਆਏਗਾ, ਪੜ੍ਹਦੇ ਹਾਂ, ਪਰਮਾਤਮਾ ਨਿਰਭਉ ਹੈ, ਉਹ ਡਰਦਾ ਨਹੀਂ ਕਿਸੇ ਤੋਂ। ਜਿਹੜੇ ਉਸ ਨੂੰ ਧਿਆਉਂਦੇ ਨੇ, ਉਹਦੇ ਵਰਗੇ ਹੋ ਜਾਂਦੇ ਆ। ਆਹੀ ਤਾਂ ਕਾਰਨ ਸੀ ਕਿ ਸਿਰ ਤੇ ਆਰਾ ਚੱਲ ਰਿਹਾ, ਪਰ ਭਾਈ ਮਤੀ ਦਾਸ ਫਿਰ ਵੀ ਡਰ ਰਹੇ ਆ। ਰੂੰ ਨਾਲ ਸਾੜ ਕੇ ਸਾੜਨ ਦੀ ਧਮਕੀ ਦਿੱਤੀ ਜਾ ਰਹੀ, ਤੈਨੂੰ ਸਾੜ ਦਿਆਂਗੇ, ਫਿਰ ਵੀ ਡਰਿਆ ਨਹੀਂ। ਉਬਲਦੇ ਪਾਣੀ ਉਬਾਲ ਕੇ ਮਾਰ ਦਿਆਂਗੇ, ਫਿਰ ਵੀ ਡਰਿਆ ਨਹੀਂ। ਨਿਰਭਉ ਨਾਲ ਵਸਦਾ ਹੈ। ਸਾਹਿਬ ਜੀ ਕਹਿਣ ਲੱਗੇ, ਉਹ ਹੁਣ ਡਰਦਾ ਨਹੀਂ। ਬੜੀਆਂ ਕੋਸ਼ਿਸ਼ਾਂ ਕੀਤੀਆਂ ਉਸ ਨੂੰ ਡਰਾਉਣ ਦੀਆਂ। ਆ ਪੜ੍ਹਦੇ ਨਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ। ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ। ਉਹ ਦੁਸ਼ਟ ਸੀ, ਉਹਨੂੰ ਹੰਕਾਰ ਹੋ ਗਿਆ, ਮੈਂ ਹੀ ਰੱਬ ਹਾਂ। ਤੇ ਸਾਹਿਬ ਜੀ ਕਹਿਣ ਲੱਗੇ, ਬਾਦਸ਼ਾਹ ਜਿਹੜਾ ਪ੍ਰਮਾਤਮਾ ਹੈ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਉਹਨਾਂ ਦੁਸ਼ਟਾਂ ਨੂੰ ਮਾਰ ਦਿੰਦਾ ਹੈ। ਜਨ ਕੀ ਪੈਜ ਰਖੀ ਕਰਤਾਰੇ, ਉਹ ਕਰਤਾਰ ਫਿਰ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਕਿਉਂਕਿ ਸੇਵਕਾਂ ਨੂੰ ਨਾ ਸਿਰਫ ਰੱਬ ਤੇ ਭਰੋਸਾ ਹੁੰਦਾ ਹੈ। ਅਸੀਂ ਸੰਸਾਰਕ ਜੀਵ ਹਾਂ, ਸਾਨੂੰ ਇਹ ਲੱਗਦਾ ਹੈ ਜਦੋਂ ਕੋਈ ਭੀੜਾ ਬਣੇਗੀ, ਕੋਈ ਤਕਲੀਫ ਆਏਗੀ, ਮੇਰਾ ਫਲਾਣਾ ਰਿਸ਼ਤੇਦਾਰ ਮੇਰੇ ਕੰਮ ਆਏਗਾ, ਮੇਰੀ ਭੈਣ ਮੇਰੇ ਕੰਮ ਆਏਗੀ, ਮੇਰਾ ਫਲਾਣਾ ਬੰਦਾ MLA ਜਿਹੜਾ ਹੈ, ਉਹ ਲੀਡਰ ਹੈ, ਉਹਦੇ ਨਾਲ ਮੇਰੀ ਬਣਦੀ ਬੜੀ ਹੈ, ਉਹ ਕੰਮ ਆਏਗਾ। ਪਰ ਜਦੋਂ ਉਹ ਸਮਾਂ ਆਉਂਦਾ, ਫਿਰ ਕੋਈ ਵੀ ਕੰਮ ਨਹੀਂ ਆਉਂਦਾ। ਤੇ ਸਾਹਿਬ ਜੀ ਕਹਿੰਦੇ ਕਿ ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਅਖੀਰ ਰੱਬ ਤੋਂ ਬਿਨਾਂ ਕੋਈ ਵੀ ਸਾਡੀ ਸਹਾਇਤਾ ਨਹੀਂ ਕਰ ਸਕਦਾ। ਭਗਤ ਜਨਾਂ ਨੂੰ ਰੱਬ ਤੇ ਭਰੋਸਾ ਹੁੰਦਾ ਹੈ। ਤੇ ਫਿਰ ਪ੍ਰਮਾਤਮਾ ਆਪਣੇ ਸੇਵਕਾਂ ਦੀ, ਭਗਤਾਂ ਦੀ ਲਾਜ ਰੱਖਦਾ। ਜਦੋਂ ਉਹ ਸਮਾਂ ਆਇਆ, ਪ੍ਰਹਲਾਦ ਨੂੰ ਤਪਦੇ ਹੋਏ ਥੰਮ ਨਾਲ ਕਹਿੰਦੇ, ਬੰਨ੍ਹ ਕੇ ਤੈਨੂੰ ਆਪਾਂ ਮਾਰ ਦਿਆਂਗੇ।
ਇੱਕ ਤਪਿਆ ਹੋਇਆ ਲੋਹੇ ਦਾ ਥੰਮ ਬਣਿਆ ਹੋਇਆ ਤੇ ਵਿੱਚ ਤਪਾਇਆ ਹੋਇਆ ਉਸ ਨੂੰ। ਪੁਰਾਣਾ ਸਮਾਂ ਸੀ, ਤਰੀਕੇ ਸਨ ਰਾਜਿਆਂ ਦੇ ਅਲੱਗ-ਅਲੱਗ ਸਜ਼ਾ ਦੇਣ ਦੇ। ਵੀ ਤੈਨੂੰ ਇਸ ਥੰਮ ਨਾਲ ਬੰਨ੍ਹ ਦਿਆਂਗੇ ਤੇ ਤੂੰ ਮਰ ਜਾਏਂਗਾ। ਜਦੋਂ ਬੰਨ੍ਹਣ ਲੱਗੇ, ਉਸ ਥੰਮ ਦੇ ਵਿੱਚੋਂ ਹੀ ਅਕਾਲ ਪੁਰਖ ਵਾਹਿਗੁਰੂ ਜਿਹੜਾ ਸੀ, ਉਹ ਨਰ ਸਿੰਘ ਦਾ ਰੂਪ ਧਾਰਨ ਕਰਕੇ ਆਇਆ। ਨਰ ਤੇ ਸਿੰਘ ਭਾਵ ਅੱਧਾ ਇਨਸਾਨ, ਅੱਧਾ ਜਾਨਵਰ, ਕਿਉਂਕਿ ਉਹਨੂੰ ਬਖਸ਼ਿਸ਼ ਪ੍ਰਾਪਤ ਸੀ ਨਾ ਵੀ ਮੈਨੂੰ ਕੋਈ ਜਾਨਵਰ ਹੀ ਨਾ ਮਾਰੇ, ਇਨਸਾਨ ਨਾ ਮਾਰੇ। ਪਰ ਜਿਹੜਾ ਮਾਰਨ ਵਾਲਾ ਆਇਆ, ਉਹ ਨਾ ਇਨਸਾਨ ਸੀ ਨਾ ਜਾਨਵਰ ਸੀ। ਦੋ ਰੂਪ ਧਾਰਨ, ਅੱਧਾ ਸ਼ੇਰ ਅੱਧਾ ਇਨਸਾਨ। ਉਹਨੇ ਕਿਹਾ ਸੀ, ਨਾ ਮੈਨੂੰ ਕੋਈ ਜ਼ਮੀਨ ਤੇ ਮਾਰੇ, ਨਾ ਅਸਮਾਨ ਤੇ ਮਾਰੇ, ਹਰਨਾਕਸ਼ ਨੇ। ਤੇ ਪਰਮਾਤਮਾ ਨੇ ਆਪਣੇ ਗੋਡੇ ਤੇ ਰੱਖੇ, ਨਾ ਉਹ ਜ਼ਮੀਨ ਤੇ ਨਾ